ਹੈਲੋ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਉਣਗੇ ਗੁਰਮੀਤ ਭੈਣ ਨੂੰ ਥੋੜਾ ਜਿਹਾ ਕੰਮ ਸੀਗਾ ਇੱਥੇ ਗੁਰਮੀਤ ਭੈਣ ਤੇ ਬਾ- ਵੀਰਾ ਆਉਣਗੇ।
ਧਿਆਨ ਚੱਕ ਡੈਡੀ ਨਹੀਂ ਲਾਉਣਾ।
ਪਤਾ ਨਹੀਂ ਕੀ ਹੋ ਗਿਆ ਹੋ ਗਿਆ
ਉਹ ਫੇਰ ਚੜਦਾ ਆਪਾਂ ਨੂੰ ਘਰੇ ਸੀ।
ਹੌਲੀ ਹੌਲੀ ਸੈੱਟ ਹੋਊਗਾ ਜੇ।
ਹੋਰ ਏਸੀ ਮੂਹਰੇ ਪੈ ਜਾ ਕੋਈ
ਐ ਲੱਗਦਾ ਚੱਕਰ ਆਉਂਦੇ ਆ। ਏਸੀ ਦੀ ਤਾਂ ਲੋੜ ਵੀ ਨਹੀਂ ਸੀ।
ਕੋਈ ਨਾ ਭੈਣੇ ਗਰਮੀ ਆ।
ਠੰਡ ਤਾਂ ਹੁਣ ਗਰਮੀ ਦੀ ਆਦਤ ਪੈ ਗਈ ਰਹਿਣ ਦੀ ਜ਼ਿਆਦੇ।
ਪਰ ਮੈਂ ਤਾਂ ਆਪ ਨੀ ਗਰਮੀ ਝੱਲੀ ਜਾਂਦੀ ਹੁਣ ਮੈਨੂੰ ਅੱਜ ਘਬਰਾਹਟ ਹੋਈ ਆ ਅੱਜ।
ਤੁਸੀਂ ਤਾਂ ਬਾਲਾ ਹੀ ਅਸੀਂ ਤੇਜ਼ ਕਰਦੇ ਹੋ। ਪਰਬ ਗਿਆ ਮੰਜਾ।
ਚਾਹੇ ਤੂੰ ਕਿਵੇਂ ਲਾ ਲਾ ਅੱਜ ਚਾਹੇ ਮੈਨੂੰ ਘਬਰਾਹਟ ਜੀ ਹੋਈ ਪਈ ਆ ਪਤਾ ਨੀ ਕਿਉਂ। ਅਮਨ ਕਹਿੰਦੇ ਚਟਣੀ ਚ ਨੂਣ ਵਾਲਾ ਤੀ ਮੈਂ ਕਿਹਾ ਮੈਨੂੰ ਤਾਂ ਪਤਾ ਨੀ ਲੱਗਾ ਨੂਣ ਦਾ ਮੈਂ ਕਿਹਾ ਖਬਰਾਂ ਮੇਰਾ ਬਲੱਡ ਵਧਿਆ ਪਿਆ।
ਤੇਰਾ ਬੀਪੀ ਨਾ ਵਧਿਆ ਪਿਆ ਹੋਵੇ ਕਿਤੇ।
ਹਾਂ ਦੁਪਹਿਰੇ ਗੋਲੀ ਲਈ ਆ ਪਤਾ ਨੀ ਹਾਂ।
ਪਹਿਲਾਂ ਤਿੰਨ ਚਾਰ ਦਿਨ ਮੈਂ ਡਾਊਨ ਰਹੀ ਆ।
ਫੇਰ ਫੇਰ ਉੱਥੇ ਜੇ ਪੈ ਗਈ। ਆਹ ਚਾਹ ਪਾਣੀ ਜਿਹਾ ਦੇ ਕੇ ਇਹਨਾਂ ਨੂੰ। ਇਹ ਕਹਿੰਦੇ ਅਸੀਂ ਟੂਰ ਤੇ ਜਾਣਾ ਉਹ ਕਹਿੰਦਾ ਮੈਂ ਜਾਣਾ ਉਹ ਕਹਿੰਦਾ ਮੈਂ ਜਾਣਾ।
ਕਿੱਥੇ ਜਾਣਾ ਟੂਰ ਤੇ?
ਆਹ ਇਹਨਾਂ ਨੇ ਹੁਣ ਉੱਧਰ ਬਾਹਰੇ ਮੈਡਮਾਂ ਨੂੰ ਲੈ ਕੇ ਜਾਣਾ।
ਕਿੱਥੇ ਜਾਣਾ ਮਨਜੋਤ ਪੁੱਤ?
ਪਤਾ ਨਹੀਂ ਹੋਰ ਕਿੱਥੇ ਲੈ ਕੇ ਜਾਣਗੇ।
ਹੁਣੀ ਜਾਣਾ? ਹੁਣੀ ਕਿਤੇ?
ਹਾਂ।
ਚਾਚਾ ਆਪਣਾ ਵੀ ਜੂਨ ਦਾ ਪਟਨਾ ਸਾਹਿਬ ਕੈਂਸਲ ਅੱਜ।
ਆਹੀ ਬਸ ਰਹਿ ਗਏ ਪੰਜ ਸੱਤ ਦਿਨ।
ਬਾਲੀ ਗਰਮੀ ਆ 45 ਡਿਗਰੀ ਹੈ ਜੂਨ ਚ।
ਬਾਹਲੀ ਗਰਮੀ ਆ, ਬਸ ਬਹਿ ਜਾਓ ਘਰੇ, ਰਾਮ ਰਾਮ ਕਰੋ ਬਾਈ ਕੇ ਵਾਹਿਗੁਰੂ ਵਾਹਿਗੁਰੂ।
ਜੂਨ ਚ ਦੇਖ ਲਓ ਵਗ ਜਾਓ ਮੈਨੂੰ ਤਾਂ ਕੀ ਆ ਤੁਹਾਨੂੰ ਦੱਸਤਾ ਮੈਂ।
ਹੋਰ
ਨਾ ਮਾਂ ਬਿਮਾਰ ਹੋਏ ਉੱਤੇ ਦੁੱਗਣੇ ਪੈਸੇ ਲੱਗ ਜਾਂਦੇ ਆ। ਤਿੰਨ ਦਿਨ ਮੈਂ ਜੰਮੀ ਕੁਛ ਨਹੀਂ ਕਰਿਆ, ਮੈਂ ਡਿੱਗੀ ਰਹੀ, ਪਤਾ ਨਹੀਂ ਕਿਉਂ ਲੱਗੇ ਲੱਤਾਂ ਕੰਬਦੀਆਂ ਨੇ, ਬੁਰੇ ਹਾਲ।
ਲੱਗਦੇ ਨੇ।
ਮਸਾਂ ਲੋਟ ਆਈਆਂ, ਕੱਲ ਦੀ ਲੋਟ ਆਈ ਮਾੜਾ ਜਿਹਾ।
ਮੈਂ ਵੀਡੀਓ ਦੇਖ ਕੇ ਮੈਨੂੰ ਤਾਂ ਆਪ ਲੱਗੇ ਮੈਂ ਕਿਹਾ ਵੀ ਮੇਰੇ ਕੋਠੇ ਵਰਗੀ ਧੀ ਦਾ ਕੱਦ ਆ ਕਿਵੇਂ ਬੌਂਦਲੀ ਪਈ ਆ ਮੈਂ ਕਿਹਾ।
ਉਹ ਇੱਕ ਤਾਂ ਪਤਾ ਨਹੀਂ ਕਿਉਂ ਮੈਂ ਤਾਂ ਖੂਨ ਹੀ ਬਾਹਲਾ ਘੱਟ, 8 ਗ੍ਰਾਮ ਖੂਨ ਲੈ ਜਵਾਕਾਂ ਵਾਂਗੂ। ਜਵਾਕਾਂ 'ਚ ਵੀ ਨਹੀਂ ਹੁੰਦਾ 8 ਵੀ ਉਹਨਾਂ 'ਚ ਵੀ 10 12।
ਤਾਂ ਹੀ ਤਾਂ ਡਿੱਗਦੀ ਆ ਫਿਰ ਤਾਂ ਹੀ ਨਹੀਂ ਉੱਠਿਆ ਜਾਂਦਾ ਖੂਨ ਘੱਟ ਕਰਕੇ।
ਹਾਂ, ਪਤਾ ਨਹੀਂ ਕਾਹਤੋਂ ਖੂਨ ਇੰਨਾ ਘਟਦਾ।
ਕੋਈ ਫਲ ਫਰੂਟ ਜੇ ਖਾ ਲਾ ਛੇਤੀ ਪੂਰਾ ਹੋ ਜਾਊਗਾ।
ਖਾਣ ਪੀਣ ਦਾ ਤਾਂ ਸਾਡੇ ਘਰੇ ਕੋਈ ਤੋੜਾ ਨਹੀਂ, ਦੁੱਧ ਲੱਸੀ ਦਾ ਕੋਈ ਦਹੀਂ ਦਾ ਤੋੜਾ ਨਹੀਂ, ਕੋਈ ਫਰੂਟ ਦਾ ਤੋੜਾ ਨਹੀਂ।
ਇਹ ਕੁਦਰਤੀ ਹੁੰਦੀ ਆ।
ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Kheti Punjab Di ਚੈਨਲ ਵਾਲਿਓ, ਕੀ ਹਾਲ ਚਾਲ ਨੇ? ਆਹੋ ਹੋ ਗਿਆ ਪਤਾ ਨਾ ਮੈਨੂੰ ਆ ਕੇ ਤੇਲ ਜਿਹਾ ਚੜ ਗਿਆ, ਹਜੇ ਨਾ ਉਹ ਘਮੇਰ ਜੀ ਹੋਈ ਪਈ ਆ ਹੋਰੀ। ਇੱਕ ਤਾਂ ਬੇਵਕਤ ਆ ਜਾ ਹਨਾ, ਇੱਕ ਤਾਂ ਜੇ ਆਪਾਂ ਤੜਕੇ ਤੁਰਦੇ ਆਉਂਦਾ ਹੁੰਦਾ ਵੀ ਹਾਂ ਜਾਣਾ ਹੈ ਜਾਣਾ, ਬੇਵਕਤ ਆ ਜੋ ਤੁਰਦੇ ਉਵੇਂ ਹੀ ਹੁੰਦਾ, ਭੱਜ ਭਜਾਈ ਆਈਏ ਚ।
ਹਾਂ। ਇਹ ਸਕੂਲੋਂ ਆਇਆ ਹੋਊਗਾ ਕਿਤੇ ਫਿਰ।
ਹੋਰ ਸਕੂਲੋਂ ਆ ਕੇ ਇਹਨਾਂ ਨੇ ਅੱਜ ਉਹ ਲਾਉਂਦੇ ਨੇ ਆਪਣੇ ਕੀ ਹੁੰਦਾ ਹੈਗਾ ਚਗਾਠਾਂ, ਫਿਰ ਉਹ ਕਹਿੰਦੇ ਵੀ ਲੱਡੂ ਲੁੱਡੂ ਵੰਡੋ।
ਰੱਖ ਤੇ
ਲੱਡੂ ਲੁੱਡੂ ਵੰਡ ਕੇ ਇੱਕ ਕੋਈ ਬਾਹਰੋਂ ਆਪਣੇ ਕਸਟਮਰ ਆ ਗਿਆ ਤੇ ਇੱਧਰ ਬਰਨਾਲੇ ਕੋਲੇ ਪਿੰਡ ਹੈ ਫੱਗੂ ਕਲਾਂ, ਉੱਥੋਂ ਭੈਣਾਂ ਆਉਂਦੀਆਂ ਨੇ, ਫਿਰ ਉਹਨਾਂ ਨੇ ਕੱਪੜਾ ਲੀੜਾ ਲਿਆ, ਬਸ ਐਂ ਲੰਘ ਗਿਆ ਦਿਨ ਜਿਹਾ।
ਅੱਛਾ। ਹੋਰ।
ਗਰਮੀ ਪੈਣ ਲੱਗ ਗਈ, ਇੱਕ ਹੁਣ ਕੰਮ ਵੀ ਘੱਟ ਹੁੰਦਾ।
ਬਹੁਤ ਜ਼ਿਆਦਾ ਭੈਣੇ ਘਬਰਾਹਟ ਆਉਂਦੀ ਹੈ ਮੈਨੂੰ ਤਾਂ ਆਪ ਅੱਜ ਪਹਿਲੀ ਵਾਰ ਘਬਰਾਹਟ ਆਈ ਆ ਪਤਾ ਨਹੀਂ ਕਿਉਂ ਗਰਮੀ ਚ।
ਸਾਡੇ ਘਰ ਨਹੀਂ ਦੇਖਦਾ ਪਤਾ ਨਹੀਂ ਅਸੀਂ ਕਿਵੇਂ ਬੈਠੇ ਆਂਗੇ।
ਨਹੀਂ ਉਹ ਕਮਰੇ 'ਚ ਚੱਲ ਉਧਰ ਨਹੀਂ ਤਾਂ ਬਾਹਰਲੇ ਘਰ ਦੀ ਨਿਗਾਹ ਤੇ ਸਾਰੇ ਘਰ ਦੀ। ਇੱਧਰ ਅਮਨ ਕੋਲੇ ਡਿੱਗੀ ਮੈਂ ਮੈਨੂੰ ਅੱਜ ਉਧਰ ਘਬਰਾਹਟ ਆਉਂਦੀ ਹੈ ਕਿ ਤੂੰ ਉਰੇ ਪੈ ਜਾ ਫਿਰ।
ਇਹ ਰੋਜ਼ ਕਹਿੰਦੇ ਨੇ ਇੱਧਰ ਆ ਜਾ ਮੈਂ ਕਿਤੇ ਗਰਮੀ ਆਈ ਹੈ ਇੱਥੇ ਹੀ ਆਉਂ।
ਗਰਮੀ ਐ ਹਜੇ ਹੁਣ ਹੁਣ ਤਾਂ ਕੱਲ੍ਹ ਦੀ ਲੱਗ ਗਈ ਨਹੀਂ ਹਵਾ ਚੱਲੀ ਗਈ ਹੈ ਸਾਰਾ ਦਿਨ ਪਰ ਧੁੱਪ ਬਹੁਤ ਤੇਜ਼ ਸੀ।
ਅੱਜ ਲੱਗੂ ਹੂੰ ਅੱਜ ਲੱਗਦਾ ਵੀ ਜੇਠ ਚੜੂਗਾ ਹੁਣ।
ਹੂੰ ਜੇਠ ਹਾੜ ਚੜਾਊ।
ਹਾਂ।
ਵਿਸਾਖ ਤਾਂ ਪਹਿਲਾਂ ਹੀ ਸੋਹਣਾ ਠੰਡਾ ਲੰਘ ਗਿਆ ਮੀਂਹ ਜਿਹਾ ਰੋਜ਼ ਹੀ ਆ ਜਾਂਦਾ ਸੀ।
ਹੋਰ ਆ ਰਹਿ ਗਿਆ
ਨਹੀਂ ਇਹ ਵਿਸਾਖ 'ਚ ਹੀ ਗਰਮੀ ਪੈਣ ਲੱਗ ਜਾਂਦੀ ਸੀ।
ਥੋੜਾ ਹੀ ਰਹਿ ਗਿਆ ਇਹ ਵੀ ਅੱਜ ਪੰਜ ਤਰੀਕ ਹੋ ਗਈ।
ਅੱਜ 6 ਤਰੀਕ ਹੋ ਗਈ।
ਛੇ ਆ? ਅੱਛਾ ਬਸ ਪੰਦਰਾਂ ਕੁ ਤਰੀਕ ਦੀ ਹੋਊ ਇਹ ਤਾਂ ਪੰਦਰਾਂ ਜਾਂ ਚੌਦਾਂ ਪੰਦਰਾਂ ਦੀ। ਪਰਸੋਂ ਨੂੰ ਮੱਸਿਆ ਹੈ ਨਾ ਕੱਲ੍ਹ ਨੂੰ ਚੌਦਾਂ
ਤਿੰਨ ਚਾਰ ਦਿਨ ਮੈਂ ਬਿਮਾਰ ਹੋ ਗਈ ਜੱਸੀ ਬਿਮਾਰ ਹੋ ਗਈ ਉਹ ਨਹੀਂ ਆਈ ਇੱਕ ਕੁੜੀ ਹੋਰ ਆਉਂਦੀ ਲੈਸਾਂ ਲਾਉਣ ਉਹ ਬਿਮਾਰ ਹੋ ਗਈ ਸਾਡਾ ਤਾਂ ਕੰਮ ਵੀ ਜਮਾਂ ਠੱਪ ਹੋ ਗਿਆ ਵਿੱਚ ਮਿਸਤਰੀਆਂ ਦਾ ਕੰਮ। ਐ ਲੱਗੇ ਵੀ ਬੁਟੀਕ ਦਾ ਕੰਮ ਕਿਵੇਂ ਕਰਾਂਗੇ ਕੀ ਕਰੀਏ ਹੁਣ।
ਓਏ ਹੋਏ।
ਕਈ ਵਾਰੀ ਪਤਾ ਨਹੀਂ ਕਿਉਂ ਹੁਣ ਅੱਜ ਜੱਸੀ ਹੱਸਦੀ ਤੀ ਦੀਦੀ ਕਹਿੰਦੀ ਮੈਨੂੰ ਐ ਲੱਗਦਾ ਨਜ਼ਰਾਂ ਨੂਜ਼ਰਾਂ ਲੱਗੀ ਹੋਈ ਕਹਿੰਦੀ ਮਿਰਚਾਂ ਮੁਰਚਾਂ ਚੁਹਾ ਕੇ ਸਿੱਟੋ ਕੋਈ।
ਨਜ਼ਰਾਂ ਲੱਗਦੀਆਂ ਨੇ ਹੋਰ ਚੋਕ ਲੱਗ ਜਾਂਦੀ ਆ ਕਿਹੜਾ ਥੱਕਦੀਆਂ ਹੀ ਨੇ ਪੈਂਦੀਆਂ ਹੀ ਨਹੀਂ।
ਵਿਚਾਰੇ ਉਹ ਜੱਸੀ ਚੰਗੀ ਭਲੀ ਹੈ ਕਹਿੰਦੀ ਮੈਂ ਢੋਲਾਂ 'ਚ ਕਣਕ ਪਾਉਣੀ ਆ ਢੋਲਾਂ 'ਚ ਕਣਕ ਪਾਉਣੀ ਆ। ਅਗਲੇ ਨੂੰ ਫੋਨ ਕਰਤਾ ਦੀਦੀ ਮੈਂ ਤਾਂ ਬਿਮਾਰ ਹੋ ਗਈ ਫੇਰ ਫੇਰ ਦੂਜੇ ਦਿਨ ਤੇ ਤਿੰਨ ਛੁੱਟੀਆਂ ਲਗਾਤਾਰ ਵੱਜੀਆਂ ਤਾਂ ਮਾੜੀ ਲੋਟ ਆਈ ਮਾੜੀ ਹੁਣ।
ਲੈ ਦੱਸ ਬਹੁਤ ਔਖਾ ਹੈ।
ਪਤਾ ਕੀ ਬੀਬੀ ਹੁਣ ਜਾਨ ਨਹੀਂ ਰਹੀ ਪਹਿਲਾਂ ਵਰਗੀ ਕਿਸੇ 'ਚ ਕੰਮ ਹੁੰਦਾ ਹੀ ਨਹੀਂ ਕਿਸੇ ਤੋਂ।
ਪਤਾ ਨਹੀਂ ਕੀ ਖਾਣੇ ਮਾੜੇ ਹੋ ਗਏ ਕੀ ਹੋ ਗਿਆ ਪਤਾ ਨਹੀਂ।
ਰੇਹਾਂ ਸਪਰੇਹਾਂ ਵਾਲੇ ਖਾਣੇ ਹੋ ਗਏ।
ਅੰਤ ਤਾਂ ਰਹੀ ਨਹੀਂ ਹੈਗਾ।
ਹੁਣ ਮੱਕੀ ਵੀ ਨਹੀਂ ਸਪਰੇਅ ਰੇਹ ਤੋਂ ਬਿਨਾਂ ਹੁੰਦੀ।
ਨਾ।
ਉਹੀ ਪਸ਼ੂ ਖਾਂਦੇ ਨੇ ਉਹੀ ਦੁੱਧ ਆਪਾਂ ਪੀ ਜਾਂਦੇ ਹਾਂ।
ਕੁਛ ਨਹੀਂ ਹੁੰਦਾ ਦੇ ਸਪਰੇ ਦੇ ਰੇ ਹੁੰਦੀ ਹੁੰਦੀ ਨਹੀਂ। ਢਾਈ ਤਿੰਨ ਮਹੀਨਿਆਂ ਚ ਜੀਰੀ ਕਰ ਲੈਂਦੇ ਨੇ ਤੁਰ ਕੇ ਜੀਰੀ ਹੋਰ ਤਾਕਤਾਂ ਨਾਲ ਹੀ ਹੁੰਦੀ ਹੈ।
ਹੋਰ ਜਿਹੜੇ ਹੁਣ ਮੱਕੀ ਵਾਲੇ ਅਚਾਰ ਪਾਉਂਦੇ ਨੇ ਮੱਕੀ ਦਾ ਲੈ ਲਾ ਹੁਣ ਉਹ ਰੋਜ਼ ਵੱਧਦੀ ਆ ਗਿੱਠ ਗਿੱਠ। ਉਹ ਰੇਹਾਂ ਸਪਰੇਹਾਂ ਨਾਲ ਹੀ ਵੱਧਦੀ ਆ।
ਅਸੀਂ ਤਾਂ ਕਹਿਣਾ ਹੋਰ।
ਫਿਰ ਉਹ ਪਸ਼ੂ ਉਹੋ ਜਿਹਾ ਕੁਛ ਪਸ਼ੂ ਖਾਣਗੇ ਉਹੋ ਜਿਹਾ ਉੱਪਰ ਦੁੱਧ ਦੇਣਗੇ ਉਹ।
ਹੋਰ ਮੂੰਗੀ ਵਾਲੀ ਬੀਜਣਗੇ ਲੋਕ ਐਤਕੀਂ ਹਨਾ।
ਹਾਂ ਮੂੰਗੀ ਬੀਜ ਰਹੇ ਨੇ ਐਤਕੀਂ।
ਤਰਸੇਮ ਨੇ ਵੀ ਬੀਜਤਾ ਡੇਢ ਕਿੱਲਾ।
ਸੱਠੀ ਕੇ ਦੇਸੀ?
ਸੱਠੀ ਦੇਸੀ ਤਾਂ ਕਿਹੜੀ ਆਹੀ ਜਿਹੜੀ ਬੀਜਦੇ ਨੇ। ਜੀਰੀ ਲੱਗੂਗੀ ਫਿਰ ਵੱਢ ਕੇ ਪਕਾਉਣ
ਹੈ ਸਾਡੇ ਪਿੰਡ ਵੀ ਬੀਜ ਰਹੇ ਨੇ।
ਹੁਣੀ ਜੀ ਆਪਦੇ ਕੰਮ ਆਏ ਹੈਗੇ ਤੇ ਆਪਾਂ ਆਥਣ ਦੀ ਰੋਟੀ ਇਹਨਾਂ ਨੂੰ ਖਵਾ ਕੇ ਤੋਰਾਂਗੇ ਤੇ ਫਿਰ ਇਹਨਾਂ ਨੂੰ ਜਾ ਕੇ ਘਰੇ ਵੀ ਔਖਾ ਹੋ ਜੂ ਕਿਉਂਕਿ ਇਹਨਾਂ ਨੂੰ ਹਨੇਰਾ ਹੀ ਹੋ ਜੂਗਾ ਜਾਂਦਿਆਂ ਨੂੰ। ਤੇ ਆਪਾਂ ਭਿੰਡੀਆਂ ਦੀ ਸਬਜ਼ੀ ਬਣਾ ਲਾਂਗੇ ਤੇ ਇਹਨਾਂ ਨੂੰ ਇੱਕ ਆਪਣੇ ਕੋਲੇ ਕੱਦੂ ਦੀ ਸਬਜ਼ੀ ਪਈ ਹੈਗੀ ਜੀ। ਤੇ ਦੋ ਸਬਜ਼ੀਆਂ ਹੈਗੀਆਂ ਆ, ਆਟਾ ਗੁੰਨ ਕੇ ਰੋਟੀ ਲਾ ਲਾਂਗੇ ਤੇ ਬਸ ਸ਼ਾਮ ਨੂੰ ਖਾਣਾ ਖਾ ਕੇ ਚਲੇ ਜਾਣਗੇ ਜੀ, ਰਹਿੰਦੇ ਨਹੀਂ ਗੇ ਅੱਜ ਇਹ।
ਇਹ ਗੇਟ ਗੂਟ ਆਪਦਾ ਦੇਖ ਕੇ ਖੋਲਿਆ ਕਰੋ ਅਗਲੇ ਨੂੰ।
ਹਾਂ, ਉਹ ਬਣ ਕੇ ਆ ਜਾਂਦੀ
ਆਹ ਪਿੱਛੇ ਜੇ ਇੱਧਰ ਹੀ ਦੀ ਖਬਰ ਸੀ।
ਇਹ ਤਾਂ ਆ ਜਾਂਦੀਆਂ ਨੇ ਵਿਚਾਰੀਆਂ ਉਹ ਨੇ ਇਹਦੇ ਨਾਨਕਿਆਂ ਤੋਂ ਨੇ।
ਕਿੱਥੋਂ ਦੀ ਖਬਰ ਤੀ ਬੁੜੀ ਨੂੰ ਕਹਿੰਦੇ ਵਿਚਾਰੀ ਉਹਦੇ ਪਾਣੀ ਲੈਣ ਬਾਗੀ ਵੀ ਨਾ ਉਹਨਾਂ ਦੇ ਘਰੇ ਆਉਂਦੇ ਜਾਂਦੀ ਵਿਚਾਰੀ ਨੂੰ ਉਹਨੂੰ ਕੁੱਟ ਕੇ ਕੰਨ ਲੈ ਗਏ ਦੀ।
ਆਹ ਦੇ ਇੱਥੇ ਪੰਧੇਰਾਂ ਦੀ ਸੀਗੀ ਇੱਕ ਤਾਂ ਉਹਦੇ ਉਹ ਖਿੱਚ ਕੇ ਲੈ ਗਈ ਸੀ ਸਵੇਰੇ 7 ਵਜੇ ਕੰਨ ਚੋਂ ਕਾਂਟਾ ਜਿਹਾ।
ਹੋਰ ਆ ਜੱਬੇ ਦੇ ਘਰ ਵਾਲੀ ਦੇ ਉਹ ਤਾਂ ਦੁੱਧ ਪਾਉਣ ਆ ਗਿਆ ਪਿੰਟੂ ਦੇ।
ਜੈਬੇ ਦੇ ਘਰ ਵਾਲੀ।
ਹਾਏ।
ਉਹ ਤਾਂ ਵਿਚਾਰੀ ਤੋਂ ਗਠੀਏ ਦਾ ਬਿਮਾਰੀ ਆਈ ਪੱਟ ਕੇ ਲੈ ਗਏ 7 ਵਜੇ।
ਆਪਣੇ ਤਾਂ ਪੰਜਾਬ ਦਾ ਸੱਚੀ ਬੇੜਾ ਗਰਕ ਕਰਤਾ ਨਸ਼ੇੜੀਆਂ ਨੇ ਤਾਂ ਬਾਹਲਾ ਬੁਰਾ ਹਾਲ ਹੈ।
ਜਮਾਂ।
ਜਮੀ ਵਿਚਾਰੇ ਬੁਰਾ ਹਾਲ ਕੰਨਾਂ ਦਾ ਕਰਤਾ ਮਰੀਜ਼ ਆ ਉਹ ਇੱਕ ਤਾਂ।
ਦੇਖੀ ਜਦੋਂ ਸਾਡਾ ਵਿਆਹ ਹੋਇਆ ਹੋਇਆ ਮਾਂ ਦੇਖੀ ਉਹ ਸੜਕ ਸਾਨੂੰ ਦੀਂਹਦੀ ਹੁੰਦੀ ਇਧਰੋਂ ਕਮਰੇ ਵਿੱਚ ਰਸੋਈ ਵਾਲੀ ਮੋਰੀ ਵਿੱਚ ਦੀ ਕੰਧ ਨਹੀਂ ਹੁੰਦੀ ਸੀ ਨਾ।
ਹੂੰ
ਰਾਤ ਦੇ 12 12 1 ਵਜੇ ਤੱਕ ਸਾਰੀ ਰਾਤ ਸੜਕ ਉਹ ਚੱਲੀ ਜਾਂਦੀ।
ਹੂੰ।
ਤੜਕੇ ਫੇਰ ਚੱਲ ਪੈਂਦੇ ਕਿ ਉਹ ਸੜਕ ਹੁਣ 8 ਵਜੇ ਦੇ ਨਾਲ ਸੁੰਨੀ ਹੋ ਜਾਂਦੀ ਇੰਨੇ ਹਾਲਾਤ ਮਾੜੇ ਹੋ ਗਏ ਪੰਜਾਬ ਦੇ।
ਹਾਂ ਹੁਣ ਭੈਣੇ ਲੋਕ ਬਾਹਰ ਹੀ ਨਿਕਲਦੇ ਹੀ ਨਹੀਂ ਆਪਦਾ ਕੰਮ ਕਰਕੇ ਟਾਈਮ ਨਾਲ ਹਾਂ।
ਜਾਂ ਗੱਡੀਆਂ ਤੇ ਚੱਲੂਗੀ ਬਸ ਕੋਈ ਵੱਡੇ ਗੱਡੀ ਚ ਹੀ ਚੱਲੂਗੀ।
ਇੰਨੇ ਹਾਲਾਤ ਗੱਡੀ ਵੀ ਨਹੀਂ ਚੱਲਦੀ। ਆਹ ਹੁਣ ਜਿਹੜੇ ਆਹ ਅੱਗੇ ਉਹਦੀਆਂ ਭੂੰਗ ਵਾਲੀਆਂ ਟਰਾਲੀਆਂ ਨੀ ਹੁੰਦੀਆਂ ਤੂੜੀ ਵਾਲੀਆਂ ਇਹ ਰਾਤ ਨੂੰ 8-9 ਵਜੇ ਤੋਂ ਬਾਅਦ ਤੁਰਦੇ ਰਾਤ ਨੂੰ ਇਹ ਟਰਾਲੀਆਂ ਜਾਂਦੀਆਂ।
ਹੂੰ ਹੂੰ
ਹੁਣ ਤਾਂ ਇਹ ਵੀ ਸੁਨੇਹੀ ਤੋਰ ਲੈਂਦੇ ਨੇ ਕੀ ਕਰਨ ਹਾਲਾਤ ਮਾੜੇ ਨੇ ਲੁੱਟਾਂ ਖੋਹਾਂ ਵਾਲੀਆਂ ਹੋ ਗਈਆਂ ਬਈ।
ਹੂੰ ਵਾਲਾ ਹੀ ਹੈ।
ਇੱਕ ਐ ਵੀ ਨਹੀਂ ਵੀ ਚੁੱਪ ਕਰਕੇ ਚੱਲ ਚੋਰੀ ਕਰ ਲਈ ਜਾਂ ਲੁੱਟ ਲਿਆ ਪਹਿਲਾਂ ਅਗਲੇ ਨੂੰ ਮਾਰਦੇ ਨੇ।
ਹੂੰ
ਕੁੱਟਦੇ ਪਹਿਲਾਂ।
ਪਹਿਲਾਂ ਕੁੱਟਦੇ ਨੇ ਹੋਰ।
ਤੜਕੇ ਉਹ ਖਬਰ ਨਹੀਂ ਸੁਣੀ ਸੁਣੀ ਬਡਾਲਾ ਦਾ ਉਹ ਸੀ ਕੋਈ ਮੁੰਡਾ ਸੀ ਉਹਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪੇ ਕੱਟਤਾ ਇੰਨਾ ਕੁੱਟ ਕੇ ਮਾਰਤਾ।
ਕੰਮ ਨਹੀਂ ਕਰਦਾ ਕੋਈ। ਕੰਮ ਨਹੀਂ ਕਰਦੇ ਲੋਕ।
ਬਾਹਲੀ ਕੁਛ ਤਾਂ ਦੁਨੀਆ ਤੇ ਬਾਹਲਾ
ਹਾਂ ਮੈਂ ਵੀ
ਸੁਣਿਆ ਸੀ ਨਾ
ਹੋਇਆ
ਹਾਂ ਦੇਖ ਮੈਂ ਵੀ ਸੁਣਿਆ
ਉਹ ਐਂ ਡੰਡੇ ਨਾਲ ਮਾਰੀ ਜਾਂਦੇ ਸੀ ਉਹਨੂੰ।
ਫਿਰ ਉਹ ਉਦੋਂ ਜਾਣ ਕੇ ਫਿਰ ਗੁਰੂ ਗ੍ਰੰਥ ਸਾਹਿਬ ਦੀ ਕਿਉਂ ਬੇਅਦਬੀ ਕਰਦੇ ਨੇ ਹਨਾ।
ਹਾਂ।
ਨਾ ਉਹ ਤਾਂ ਚਲੋ ਠੀਕ ਆ ਹਾਏ ਹਾਏ ਉਹਦਾ ਤਾਂ ਦੇਖਿਆ ਨੀ ਗਿਆ ਦੀਦੀ ਮੈਂ ਸਟੇਟਸ ਤੇ ਵੀਡੀਓ ਦਿਖਾਈ।
ਵੀ ਪੰਗੇ ਕਾਹਤੋਂ ਲੈਂਦੇ ਫਿਰ ਭੈਣੇ ਹਨਾ? ਜਾਂ ਕੁਛ ਫਰਕ ਲੈਂਦੇ ਨੇ।
ਉਹ ਤਾਂ ਖਾਸੀਆਂ ਹੋ ਗਈਆਂ ਹੋਣਗੀਆਂ ਕੰਧਾਂ ਤੁਹਾਡੀਆਂ ਹਨਾ।
ਹਾਂ ਅੱਜ ਜਗਾਠਾਂ ਲਾਉਂਦੇ ਨੇ।
ਤੇ ਗਾਠਾਂ ਕੱਢ ਕੇ ਤਾਂ ਐਂ ਲੱਗੂਗੀ ਛੇਤੀ ਦੀ ਵਗ ਜੂ ਤਾਂ
ਛੇਤੀ ਨਾ ਉਹ ਐ ਕਹਿੰਦੇ ਸੀਗੇ ਮਿਸਤਰੀ ਕਹਿੰਦਾ ਵੀ ਜਿੰਨਾ ਟਾਈਮ ਨਿਉਆਂ ਭਰਨ ਤੇ ਲੱਗਿਆ ਓਨਾ ਟਾਈਮ ਹੀ ਲੈਂਟਰ ਪਾਉਣ ਤੇ ਲੱਗਿਆ ਨਿਉਆਂ ਵਾਲੀਆਂ ਟਾਈਮ ਖਾਂਦੀਆਂ ਨੇ। ਇੱਕ ਲੇਬਰ ਨਹੀਂ ਮਿਲੀ ਉਦੋਂ ਤੂੜੀ ਦਾ ਕੰਮ ਸੀ ਨਾ ਸੀਜ਼ਨ ਆ ਗਿਆ।
ਹਾਂ ਤੂੜੀ ਦਾ ਕੰਮ ਸੀ।
ਮਨਵੀਰ ਤਾਂ ਫੋਨ ਲਾਇਆ ਸੀ ਕਹਿੰਦੀ ਮਾਮੀ ਮੇਰਾ ਤਾਂ ਲਾਲ ਮੂੰਹ ਹੋਇਆ ਪਿਆ ਗਾ ਜਦੋਂ ਆਈ ਆ।
ਉਹਨਾਂ ਦਾ ਉਹ ਹਿੰਮਤ ਨਾਲ ਹੀ ਪਾਉਣਗੇ।
ਹੋਰ ਧੁੱਪ ਚ ਬਾਹਲੀ ਚ ਆਉਂਦੀ ਐ ਇਹ ਜਵਾਕੜੀ।
ਹੋਰ ਧੁੱਪ ਵਾਲੀ ਸੀ।
ਇੱਕ ਅੱਜ ਅਸੀਂ ਮਾੜਾ ਜਿਹਾ ਸੁਨੇਹਾ ਬੁਲਾ ਲਈ ਮੈਂ ਕਿਹਾ ਮਨਵੀਰ ਅਸੀਂ ਜਾਣਾ ਤੂੰ ਮਾੜਾ ਜਿਹਾ ਸੁਨੇਹਾ ਆ ਜਾਈਂ।
ਤਿੰਨ ਵਜੇ ਤੁਰੀ ਸੀ ਮੈਂ ਉੱਥੋਂ।
ਫੇਰ
ਵਿੱਚ ਦੀ ਮੈਂ ਕੰਮ ਕਹਿ ਰਹੀ ਫਲਾਨੀ ਥਾਂ ਆਹ ਫੜਿਆ ਆਹ ਫੜਾ ਲਈ ਆ ਫੜ ਲਿਆ ਫੜਾਇਆ ਈ। ਇਹਨੂੰ ਤਾਂ ਆਪ ਕੰਮ ਦਾ ਲੋਡ ਰਹਿੰਦਾ ਕੰਮ ਹੀ ਸਾਡੇ ਬਾਹਲਾ ਸਾਰਿਆਂ ਨੂੰ ਲੋਡ ਹੈ।
ਵਾਲਾ ਅੱਗੇ ਨੂੰ ਤਾਂ ਇਹ ਲਿਫਟੀ ਦਊਗੀ।
ਮੈਂ ਮੋਟੀ ਹੋ ਗਈ।
ਭੱਜ ਦੌੜ ਵਾਲੀ ਐ।
ਨਹੀਂ ਮਨਵੀਰ ਤਾਂ ਰੋਟੀ ਨਹੀਂ ਖਾਧੀ ਕਈ ਦਿਨ ਉਸ ਪਤਾ ਨਹੀਂ ਕਿਉਂ ਉਸ ਨੇ ਸਾਨੂੰ ਤਾਂ ਸਾਰੇ ਟੱਬਰ ਨੂੰ ਕੀ ਹੋ ਗਿਆ ਮਨ ਤੂੰ ਹੱਸੇਂਗੀ।
ਨਾ ਭਾਈ ਫ਼ਰਕ ਆ। ਧੁੱਪ ਲੱਗ
ਅਸੀਂ ਤਾਂ ਤੜਕੇ ਚਾਰ ਰੋਟੀਆਂ ਜਾਂ ਪੰਜ ਪਕਾਇਆ ਕਰੀ ਉਹ ਵੀ ਨਾ ਕੋਈ ਖਾਇਆ ਕਰੇ। ਇਹ ਕਹਿ ਕਰਨ ਸਾਨੂੰ ਨਹੀਂ ਭੁੱਖ।
ਮੈਂ ਪੰਜ ਦਿਨ ਬੁਰਕੀ ਵੀ ਨੀ ਪਾਈ ਮੂੰਹ ਚ।
ਪੰਜ ਦਿਨ ਇਹਨੇ ਰੋਟੀ ਨਹੀਂ ਖਾਧੀ ਤਿੰਨ ਦਿਨ ਮੈਂ ਨਹੀਂ ਖਾਧੀ ਜਮੀ।
ਹਾਏ ਹਾਏ ਤੇਰੀ ਵੀਡੀਓ ਦੇਖ ਕੇ ਤਾਂ ਮੈਂ ਕਹਾ ਮੈਂ ਕਿਹਾ ਹਾਏ ਹਾਏ ਗੁਰਮੀਤ ਨੇ ਮੈਂ ਕਿਵੇਂ
ਨਾਲੇ ਇੰਨੀ ਗਰਮੀ ਨਹੀਂ ਸੀਗੀ ਭੈਣੇ ਹਨਾ?
ਕੀ?
ਸਿਰ ਸੁੱਟਿਆ।
ਨਾਲੇ ਮੈਂ ਕਿਹਾ ਇੰਨੀ ਗਰਮੀ ਨਹੀਂ ਪਈ ਸੀਗੀ ਹਲੇ ਤਾਂ ਠੰਡ।
ਪਤਾ ਹੀ ਨਹੀਂ ਕੀ ਹੋ ਗਿਆ ਰੋਟੀ ਬਸ ਜਦੋਂ ਉਹਨਾਂ ਦਾ ਲਿਆ ਕਰੀਏ ਰੋਟੀ ਬਸ ਐਂ ਲੱਗਿਆ ਕਰੀਏ ਵੀ ਇਹਨੂੰ ਰੋਟੀਆਂ ਸਿੱਟਦੇ ਕਿੱਤੀ ਚੱਕ ਕੇ। ਪਤਾ ਨਹੀਂ ਕੀ ਹੋ ਗਿਆ ਕੀ ਨਾ।
ਨੂੰ ਜਾਂਦਿਆਂ ਨੂੰ ਜੀ ਕਵੇਲੇ ਹੋ ਜਾਊਗਾ ਤੇ ਆਪਾਂ ਰੋਟੀ ਬਣਾ ਕੇ ਪੈਕ ਕਰਤੀ ਪੈਕ ਕਰਕੇ ਆਪਾਂ ਉਹਨਾਂ ਨੂੰ ਡੱਬੇ 'ਚ ਪਾ ਦਾਂਗੇ ਨਾਲੇ ਪਾ ਦਾਂਗੇ ਸਬਜ਼ੀ ਤੇ ਜਾ ਕੇ ਆਪਦੀ ਖਾ ਕੇ ਪੈ ਜਾਣਗੇ। ਇਹ ਗਿੱਲੀ ਕਰ ਤੋਂ ਕਰ ਇਹ 'ਚ ਆਪਾਂ ਪਾਤੀ ਸਬਜ਼ੀ ਜੀ ਭਿੰਡੀਆਂ ਦੀ। ਨਾਲੇ ਆਪਾਂ ਆਪਣੀ ਰੋਟੀ ਬਣਾ ਲਈ ਨਾਲੇ ਭੈਣ ਦੀ ਬਣਾਤੀ। ਤੇ ਹੁਣ ਇਹ ਜਾਂਦੇ ਹੈਗੇ।
ਵਗ ਜਾ ਦੀਦੀ। ਚੱਲ
ਦੀਦੀ ਬਾਈ ਜੀ।
ਕੁੜੀਆਂ ਸੁੱਖ ਨਾਲ ਕਿੰਨੀਆਂ ਪੰਜ ਛੇ ਇਕੱਠੀਆਂ ਹੋ ਗਈਆਂ।
ਮਨਵੀਰ ਚੱਲੀਏ ਆਪਾਂ। ਚੱਲੀਏ।
ਛੇ ਬੈਠੇ
ਚੱਲੀਏ। ਤੂੰ ਜਾਣਾ? ਦੀਦੀ ਤਾਂ ਜਾਊਗੀ ਫਿਰ ਹੁਣ। ਦੀਦੀ ਤਾਂ ਜਾਊਗੀ। ਹੂੰ? ਦੀਦੀ ਦਾ ਬੜਾ ਜੀ ਕਰਦਾ ਸੀ, ਧੱਕੇ ਨਾਲ ਹੀ ਬਹਿ ਗਈ ਅੱਜ ਗੱਡੀ 'ਚ।
ਬੜਾ ਪਿਆਰ
ਕਹਿੰਦੀ ਮੈਂ ਵੀ
ਹਾਂ
ਮੈਂ ਇਹਨੂੰ ਕਿਹਾ
ਜਾਣਾ।
ਵਿਚਾਰੀ ਉਹਨਾਂ
ਚੱਲ ਹੁਣ ਵਿਚਾਰੇ
ਸੀ ਕਹਿੰਦੀ ਮੇਰੀ ਮੰਮਾ ਨੂੰ ਪੁੱਛਦੀ
ਲਿਆ ਕਰੋ ਜਦੋਂ ਵੀ ਆਉਣਾ ਹੁੰਦਾ।
ਨੇ ਪਰਦੇਸ ਲਾਉਣੀ।
ਕੀ ਕਹਿੰਦੀ ਹੈਗੀ।
ਹੈ?
ਜਦੋਂ ਵੀ ਆਉਣਾ ਹੁੰਦਾ ਉਹਦੀ ਲਿਆ ਕਰੋ ਤਾਂ ਮਾਰੇ।
ਹੁਣ ਤਾਂ ਕਹਿੰਦੀ ਮੰਮੀ ਮਾਸੀ ਕੋਲ ਵੀ ਰੱਖ ਲਾਂਗੇ ਮੈਂ ਕਿਹਾ ਮਾੜੀ ਜੂਨ ਦੀਆਂ ਛੁੱਟੀਆਂ ਹੋ।
ਹੋ ਜਾਣਗੇ ਆਪਾਂ ਲੈਂਟਰ ਪੈ ਜੂ ਉਦੋਂ ਮੈਂ ਫੇਰ ਤੈਨੂੰ ਬੁਲਾ ਲਿਆਵਾਂਗੇ।
ਮਨਵੀਰ ਹੁਣ ਤਾਂ ਨਾਲੇ ਤੁਹਾਨੂੰ ਕੋਈ ਉਹ ਨਹੀਂ ਹੈਗਾ ਨਹੀਂ ਕੋਈ ਮੈਂ ਤਾਂ ਫਿਰ ਰੋਣੇ ਸੋਣੇ ਦਾ ਹੁਣ ਤਾਂ ਬਸ ਦੋ ਰਸਤਾ ਦਾ ਛੁੱਟੀ ਲਾ ਕੇ ਜਾਣੀ ਪਹਿਲਾਂ ਤੁਹਾਨੂੰ ਆਂਦੇ ਮਾਮਾ ਉਹ ਕਰਦਾ ਬਈ ਕਿ ਹੁਣ ਤਾਂ ਉਹ ਕੋਈ ਉਹ ਵੀ ਟੈਨਸ਼ਨ ਨਹੀਂ ਹੈਗੀ ਤੈਨੂੰ।
ਹਾਂ। ਮਨਵੀਰ ਨੂੰ ਤਾਂ ਛੁੱਟੀ ਨਹੀਂ ਹੈਗੀਆਂ ਮੈਨੂੰ ਤਾਂ ਨਾ
ਜੇ ਹੁਣ ਤੂੰ ਖੇਤ ਜੇ ਹੁਣ ਤੂੰ ਖੇਤ ਵਗ ਜਾਂਦੀ ਫੇਰ ਵੀ ਨਹੀਂ ਆਉਂਦੀ।
ਮੌਜਾਂ ਚੱਲ ਉਹਦਾ ਨੂੰ ਮੈਂ ਕਿਹਾ ਸੀ ਬਾਗ ਚੱਲ ਉਹਦਾ ਇਹਨੂੰ ਘੈਂਟ ਲੱਗਦਾ ਮਾਮਾ ਵੀ ਮੇਰਾ ਬੜਾ ਘੈਂਟ ਲੱਗਦਾ। ਇਹਦਾ ਘੈਂਟ ਕਹਿੰਦੀ ਮੇਰਾ ਮਾਮਾ ਵੀ ਘੈਂਟ
ਸੁਸਤ ਜੀ ਬੈਠੀ ਆ ਕੁੜੀ।
ਨਾ ਵਾਧੂ ਬੋਲੀ ਆ ਤਾਂ ਹਨਾ।
ਕੁੜੀ ਢਿੱਲੀ ਹੋ ਕੇ ਪਈ ਆ
ਅੱਛਾ।
ਵਾਧੂ
ਉਹ
ਖੇਡੀ ਪਈ ਆ
ਵਾਧੂ ਗੱਲਾਂ ਕਰੀਆਂ ਹੋਣਗੀਆਂ ਹੌਲੀ ਹੌਲੀ ਕਰਦੀ ਆ ਗੱਲਾਂ ਇਹ।
ਹੌਲੀ ਆ ਜਾਣੀ ਫੁੱਲ ਵਾਲੀ।
ਰਾਤ ਕਹਿੰਦੀ ਵੀ ਬੀਬੀ ਹੁਣੀ ਦਿਖਾਓ। ਹੁਣੀ ਬੀਬੀ ਦਿਖਾ ਬਾਈ। ਮੈਂ ਤਾਂ ਉਧਰ ਪਈ ਆ ਸੀ ਲਾਈ ਮੈਂ ਤਾਂ ਬੀਬੀ
ਚਲੋ ਫਿਰ ਕਾਹਨੂੰ ਜਵਾਕ ਹਨੇਰੇ ਹੋਊਗਾ।
ਲਓ ਜੀ ਅਸੀਂ ਤਾਂ ਜਾਂਦੇ ਆ ਅਮਨ ਨੇ ਸਾਨੂੰ ਤਾਂ ਰੋਟੀਆਂ ਰੂਟੀਆਂ ਪੈਕ ਕਰਤੀਆਂ ਕਹਿੰਦੇ ਖਾ ਲਓ ਖਾਣ ਦੀ ਭੁੱਖ ਨਹੀਂ ਹੈਗੀ ਅਜੇ। ਜੂਸ ਪੀ ਲਿਆ ਕੇ ਪਾਣੀ ਪੀ ਜਾਂਦੇ ਉਦੋਂ ਪਤਾ ਨਹੀਂ ਅੱਜ ਬਾਰ-ਬਾਰ ਹਲਕ ਸੁੱਕ ਰਿਹਾ ਕੀ ਹੋਇਆ।
ਚਲ ਆ ਬਈ ਆ ਲੋ ਚੱਲਦੀ ਆ।
ਗਰਮੀ ਹੈ। ਲੋ ਕਰਕੇ। ਫਿਰ ਇਹਨਾਂ ਨੇ ਰੋਟੀ ਪੈਕ ਕਰਤੀ ਇੱਕ ਡੋਲੂ ਤਾਂ ਇਹਨਾਂ ਨੇ ਪਹਿਲਾਂ ਫਿਰ ਦੋ ਹੋਰ ਚੱਕ ਲਏ।
ਤੇ ਫੇਰ ਆਏ ਲਿਆਏ ਅੱਗੇ ਕੋਈ।
ਲਿਆਵਾਂਗੇ ਯਾਦ ਕਰਕੇ।
ਆ ਪੰਜ ਚੰਦ ਨੂੰ ਫੇਰ ਮਾਰ ਦਿਓ ਨਾਲੇ ਉਸ ਦਿਨ ਉਹ ਕਰ ਜਾਣਗੇ ਤੁਹਾਨੂੰ ਉਹ ਦੇਵਾਂਗੇ ਆਲੂ ਬੁਖਾਰੇ।
ਫੇਰ ਚੌਲ ਆਲੂ ਬੁਖਾਰੇ।
ਇੱਕ ਬੂਝਾ ਲੈ ਦੋ ਬੂਝੇ ਲਈ ਜਾ ਲਾ ਹੀ ਲਿਓ।
ਉਹ ਸਾਉਣ ਚ ਲੱਗਣਗੇ ਵੀਰੇ ਹੁਣ ਲੱਗਣੇ
ਹੁਣ ਉੱਤਰੀ
ਨਾ ਨਾ ਹੁਣ
ਨੇ।
ਪੁੱਤ ਫੱਗਣ ਚ ਲੱਗਣਗੇ ਅਸਲ ਤਾਂ ਹਨਾ।
ਹਾਂ। ਜਾਂ ਤਾਂ ਫੱਗਣ ਜਾਂ ਸਾਉਣ ਚ।
ਫੱਗਣ ਚ ਤਾਂ ਫਿਰ ਫਾਲੀ ਚੱਕ ਲੈਣਗੇ ਉਹ ਮੂਹਰੇ ਤਾਂ
ਸਾਉਣ ਚ ਵੀ ਲੱਗ ਜਾਣ।
ਅੱਛਾ।
ਨਾ ਸਾਉਣ ਚ ਲੱਗਣਗੇ।
ਮੂਹਰੇ ਤਾਂ ਫਾਲੀ ਚੱਕ ਲੈਣਗੇ।
ਆਈ
ਮੈਂ ਦੋ ਡਾਣੇ ਲੱਭੇ ਦੋਨੇ ਚੱਲ
ਚੱਲ ਵਧੀਆ।
ਚਲੋ ਭਾਈ ਚੱਕੋ ਆਪਦਾ ਡਿਨਰ ਪੈਕ ਹੋ ਗਿਆ ਸਾਡਾ ਚੱਲੀਏ।
ਕੀ
ਚਾਹੀਦਾ ਹੁਣ ਰਹੂ ਰਹੂਗੀ
ਮੇਰਾ ਫੋਨ ਕਿੱਥੇ ਹੈਗਾ?
ਚੱਲ
ਜਾਂ ਪੱਟ ਕੇ ਲੈ
ਮੇਰਾ ਪਜਾਮਾ ਉੱਚਾ ਹੋਵੇ ਜੱਟ ਦਾ ਪਜਾਮਾ ਉੱਚਾ ਹੋਵੇ।
ਇਹ ਚੜ੍ਹ ਗਿਆ ਕਿ ਸੌਂਤਾ ਹੀ ਉੱਚਾ ਹੈ?
ਨਾ ਇਹ ਬਰਨਾਲੇ ਤੋਂ ਮੈਂ ਜੀ ਪਰ ਉੱਚੇ ਹੀ ਸੀ ਪਹਿਲੀ।
ਕੋਈ ਨਾ ਫਿਰ ਕਰ ਲਾਂਗੇ।
ਦੋ ਤਿੰਨ ਸਾਲ ਪੁਰਾਣਾ।
ਕਿੱਦਣ ਕਿਹੜਾ ਕਿੱਦਣ ਕਿੱਦਣ ਆਣਗੇ
ਫੇਰ ਕਰ ਲਾਂਗੇ। ਜਿਹੜੇ ਤੇ ਰੱਖ ਲਏ ਉਹ ਠੀਕ ਹੈ ਬਾਕੀ ਬੰਦੇ ਰੱਖਣੇ ਨੇ ਸਾਰੇ।
ਹਾਂ ਨਾ ਹੁਣ।
ਐ ਤੁਸੀਂ ਨਾ ਕੰਮ ਵਧਾਇਆ ਕਰੋ ਨਾਲ ਤੁਹਾਨੂੰ ਦੱਸਾਂ ਗੱਲ ਮੈਂ। ਤੂੰ ਮਨਾ ਤਾਂ ਤੂੰ ਮਿਲ ਜਾ ਇਹਨਾਂ ਨੇ ਬਿਜ਼ਨਸ ਕਰ ਦਿੰਦੀ ਆ।
ਨਾ ਮੈਂ ਤੈਨੂੰ ਕਹਿ ਜਿਹੜੇ ਰੱਖਣੇ ਰੱਖ ਲੈ। ਸਾਡਾ ਨੰਦ ਭਰਜਾਈ ਦਾ ਕੁਛ ਨਹੀਂ ਵੰਡਿਆ ਸੀ ਕੁਛ ਮਰਜ਼ੀ ਕਰੇ।
ਚੱਲ ਇਹਦਾ ਸਿਉਣਾ ਵੀ ਦੇ ਦੇ ਪੈਸੇ ਦੇ ਤੇ ਮੈਂ ਜਮਾਈ ਦੇ ਵੀ। ਨਿਮੇੜ ਤੇ ਜਮਾਈ ਦੇ ਪੈਸੇ ਦੇ ਤੇ ਤੇਰੇ।
ਕਹਿੰਦਾ ਕਹਿੰਦਾ ਕੁੜੀ ਕਹਿੰਦੀ ਤੂੰ ਕਿਹਾ ਕਰ ਮੇਰੇ ਪਾਈਪਿੰਗ ਲਾ ਕੇ ਸਿਉਂ। ਮੈਂ ਬਾਈ ਪਾਈਪਿੰਗ ਲਾ ਕੇ ਬਟਨ ਬਟਨ ਲਾ ਕੇ ਵਧੀਆ ਬਣਾ ਦੀ।
ਹਾਂ ਸਾਰਾ ਕੁਝ ਕਹਿਤਾ ਉਹਨੂੰ ਬਟਨ ਬਟਨ ਕਹਿਤਾ ਉਹਨੂੰ।
ਅੱਛਾ। ਬਸ ਸਮਾਈ ਵਾਲੀ ਲੈ ਜਾਂਦਾ ਗਾ।
ਤੈਂ ਸਮਾਈ ਤੋਂ ਕੀ ਲੈਣਾ ਤੂੰ ਕਿਹਾ ਕਰ ਵੀ ਮੇਰੇ ਪਾਈਪਿੰਗ
ਦੇ ਤੇ ਸਮਾਈ ਤਾਂ ਤੈਂ ਕੀ ਨਾਲ ਦੇ ਤੀ ਸਮਾਈ ਤਾਂ ਬਾਗੀ।
ਬਾਹਲੇ ਸਮਾਈ ਲੈਂਦਾ ਭੈਣੇ।
50 ਰੁਪਏ ਵੱਧ ਲੈਂਦਾ ਪਾਈਪਿੰਗ ਲਾ ਕੇ।
ਸਮਾਈ ਦੇ ਤੀ 500 ਰੁਪਏ ਦੀ।
ਠੀਕ। ਹੁਣ ਤੇਰੇ ਬੈਠੇ ਤੋਂ ਘੱਟ ਕਰ ਲਈ ਹੋਊ ਤਾਂ ਬਾਹਲੀ ਮੰਗਦਾ ਗਾ।
ਨਹੀਂ ਆਪੇ ਤਰਸੇਮ ਪਾਇਆ ਕਰੂਗਾ
ਪੰਜ ਚਾਰ ਸੌ ਪੰਜ ਸੌ ਉੱਨੀ ਸੌ ਰੁਪਏ ਤਾਂ ਚਾਰ ਸੂਟਾਂ ਦਾ।
ਅੱਛਾ।
ਉੱਨੀ ਸੌ। ਮੇਰੇ ਵਿੱਚ ਹੀ ਕੁੜਤੇ ਦੇ ਵਿੱਚ ਤੇਰੇ ਸੂਟ ਦੀ ਸਮਾਈ ਦੀ।
ਸੁੱਖ ਨਾਲ ਤਾਂ 800 ਰੁਪਏ ਲੈਂਦੇ ਕੁੜਤੇ ਪਜਾਮੇ
ਮੈਂ ਇੱਕ ਇੱਕ
800 ਰੁਪਿਆ 5200 ਦੇ ਕੇ ਆਏ ਹੁਣ।
ਇਹ ਚਾਰ ਕੁੜਤੇ ਪਜਾਮੇ ਇਹਨਾਂ ਦੇ ਸਮਾਏ ਨੇ ਦੋ ਤਾਂ ਰਿਪਨ ਦੇ ਸਮਾਏ ਨੇ ਛੇ ਕੁੜਤਿਆਂ ਦਾ 8000 ਲੈ ਲਿਆ।
4800
ਤੁਸੀਂ ਚਿੱਟੇ ਸਮੈਲੋ ਨੀਵੇਂ ਨੀਵੇਂ ਪਜਾਮਾ।
ਆਠ ਤਾਂ 5000 ਹਨਾ?
ਹਾਂ।
ਘੈਂਟ ਜੇ।
ਇੱਕ ਪੈਂਟ
ਸੋਥੋਂ ਜਾਣ ਕੇ ਲੈ ਲੈਂਦੇ ਨੇ ਭਾਈ ਸਾਡਾ ਦਰਜੀ ਵਧੀਆ।
ਕੁਛ ਬਾਈ ਉਹ ਮੈਂ ਬਾਈ ਵੀ ਚੀਜ਼ ਦਾ ਫ਼ਰਕ ਹੁੰਦਾ।
ਨਹੀਂ ਸਰਾਮ ਦਾ ਸ਼ਹਿਰ ਦੀ ਮਸਲਾਈ ਆ
ਨਾ ਨਾ ਉਹ ਫਿਕਸ ਰੇਟ ਨੇ ਉਹਦੇ।
ਸਲਾਈਆਂ ਦਾ ਫ਼ਰਕ ਹੁੰਦਾ ਦਰਜੀਆਂ ਦਾ।
ਚਲੋ ਆ ਜਾਓ ਹੁਣ।
ਚੱਲ ਚੰਗਾ।
ਚਲੋ ਠੀਕ ਆ ਭਾਈ।
ਆ ਜੋਤ ਕੋਲ ਆ।
ਠੀਕ ਆ ਮਨ।
ਚੰਗਾ ਮੇਰੀ ਗੰਢ।
ਠੀਕ ਆ ਮਾਂ।
ਚੰਗਾ ਤੂੰ ਵੀ ਭਾਗ ਜਾ ਭਾਈ ਤੂੰ ਵੀ ਭਾਗ ਜਾ ਕਿਆ ਭਾਗ ਜਾ ਬਾਈ ਕੁਝ ਬੋਲੇ ਨਾ ਹੈ
ਭੁੱਲੇ ਤਾਂ ਨਹੀਂ ਭਾਈ ਤਾਂ ਵਧੀਆ ਮੋਟੀ ਹੋ ਜਾ। ਹੋਰ ਤੇਰੀ ਮਾਂ ਨੇ ਤਾਂ
ਹੁਣ ਤੇਰੇ ਤੇ ਕੋਟਲਾ
ਇਹ ਤਾਂ ਰੋਟੀ ਰੋਟੀ
ਉਹ ਕਰ ਲੈ ਮਾਂ ਨੇ ਤੇ ਇਹਨੂੰ ਹੁਣ ਤੋਂ ਹੀ ਉਹ ਕਰ ਲਿਆ ਕੰਮ।
ਕਰਤੀ ਪੁੱਤ ਵਧੀਆ ਖਰਾਕ ਖਾਇਆ ਕਰ ਚੰਗਾ।
ਹਨਾ?
ਹਾਂ।
ਹਾਂ।
ਬਾਏ ਬਾਏ
ਪਤਾ ਸੀ ਬਾਹਰ ਕੇ ਸਾਰਾ ਮੈਂ ਵੀਰੇ ਤੋਂ ਬਾਹਰ ਗੱਲ ਬਣਾ ਕੇ ਆਉਂਗਾ ਬਾਹਰ
ਫਿਰ ਅਸੀਂ ਤੁਹਾਨੂੰ ਕੱਪੜੇ ਲੈ ਕੇ ਫੜਾ ਕੇ ਆਵਾਂਗੇ ਭੈਣੇ ਚੰਗਾ। ਠੀਕ ਆ।
ਆ ਚੱਲੀਏ ਓਏ।
ਨਹੀਂ ਉੱਥੇ ਹੀ ਕਰ ਲਈ ਤੂੰ
ਨਾਲ ਨਾਲ
ਕਿਵੇਂ?
ਗੁਰਮੀਤ ਤੋਂ ਫੜ ਕੇ ਦਾ ਸੂਟ ਆਪਾਂ ਵੀ ਗੱਲ ਵੀ ਅੱਕੀ ਉਹਦੀ ਲਾ ਕੇ ਰੱਖਾਂਗੇ ਇੱਧਰ ਵਾਧਾ ਘਾਟਾ ਫੇਰ ਦੇਖੀ ਜਾਊ ਕੀ ਬਣ ਉਹ ਯਾਰ ਤਵੀਆਂ ਪਈਆਂ ਨੇ ਗੁਰਮੀਤ
ਹਾਂ ਆਈ ਕਰ ਹਾਂ ਹਾਂ। ਉਹ ਉਹ ਕਹੀ ਕੱਢ ਲਓ ਗੱਡੀ ਚੋਂ।
ਤਵੀਆਂ ਤੈਂ ਪਾਈਆਂ ਤੂੰ ਔਰ ਇੰਨੇ ਔਖੇ ਜਗ੍ਹਾ ਤੇ ਹੋ ਜਾਂਦੀ ਤਵੀਆਂ ਪਿੱਛੇ ਲੋਟ ਪੋਟ ਹੋ
ਫੋਨ ਕਰ ਦਿਓ ਮੜ ਜਾ।
ਤਵੀਆਂ ਤਾਂ ਉਹ ਕਰਦੇ ਸੀ।
ਜਾਂਦੀ ਚੱਲ ਚੰਗਾ ਫੋਨ
ਬਾਏ ਕਰ ਦੇ।
ਬਸ
ਚੱਕ ਲਿਆ ਕਰੋ ਮਾੜਾ ਜਿਹਾ।
ਬਾਏ।
ਬਾਏ ਕਰ ਦੇ ਦੀਦੀ।
ਫੋਨ ਨਹੀਂ ਚੱਕਦੇ ਤੁਸੀਂ
ਦੀਦੀ ਜਾਂਦੀ ਹੈ ਬਾਏ ਕਰ ਦੇ।
ਉਹ ਹੈ ਮੇਰਾ ਫੋਨ ਬੰਦ ਹੋ ਰਿਹਾ ਹੁਣ ਚਲਾਇਆ
ਮਨਵੀਰ ਦਾ ਫੋਨ ਖਰਾਬ ਆ।
ਲੋਟਰੀ ਚ ਸਾਰਿਆਂ ਦੇ ਲਾਈ ਗਿਆ ਬਾਈ ਏਅਰਟੈਲ ਲਾਇਆ ਕਰ ਉਹਦੇ ਨੂੰ ਡਰ ਲੱਗਣ ਲੱਗਿਆ ਉਹ ਕਰਦਾ ਇੰਨਾ ਕੀ ਆ ਗਿਆ
ਸਾਡੀ ਹਜੇ ਹੱਥ ਤੰਗ ਆ ਮਨਵੀਰ ਨੂੰ ਫੇਰ ਫੋਨ ਲੈ ਕੇ ਦੇਵਾਂਗੇ। ਬਸ ਉਹੀ ਬੜਾ ਬੜਾ ਫਿਰ ਲੱਗਿਆ।
ਬਾਏ ਬਾਏ ਵਿਚਾਰਾ ਮੂੰਹ
ਉਹ ਕੁੜੀ ਦੇਖੀ ਕਿਵੇਂ ਮੂੰਹ ਲਈ ਜਾਂਦੀ
ਬਹੁਤ ਰੋਏਗਾ।
ਬਾਏ ਬਾਏ ਕਰ ਦੇ ਦੀਦੀ ਨੂੰ ਪੁੱਤ।
ਐ ਰੋਣ ਨੂੰ ਤਿਆਰ ਹੁੰਦੀ
ਠੀਕ ਆ ਚਲੋ ਜੀ।
ਬਾਏ ਬਾਏ।
ਬਾਏ ਬਾਏ ਕਰ ਦੇ
ਨਹੀਂ।
ਚੰਗਾ ਆਪਣੇ
ਉਹ ਤੈਨੂੰ ਤਾਂ ਕੁੱਟਦੀ ਆ। ਬਾਏ ਬਾਏ ਕਰ ਦੇ ਤੂੰ ਵੀ। ਬਾਏ।
ਉਹ ਤਾਂ ਗਏ।
ਉਹ ਕੁੜੀ ਦਾ ਉਦਾਸ ਹੋ ਗਈ।
ਚਲੋ ਜੀ ਭੂਆ ਗਈ।